ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ, ਤੇ ਟਾਈਮ ਥੋੜਾ ਜਿਹਾ ਲੇਟ ਹੋ ਗਏ ਹਨਾ। ਤੇ ਚਲੋ ਆਪਾਂ ਸਟਾਰਟਿੰਗ ਕਰਦੇ ਹਾਂ ਬਲੌਗ ਦੀ, ਤੇ ਨਾਲ ਦੀ ਨਾਲ ਹਨਾ ਆਪਾਂ ਜਿਵੇਂ ਜਿਵੇਂ ਸ਼ਾਰਟ ਲਵਾਂਗੇ ਐਡ ਕਰਦੇ ਜਾਵਾਂਗੇ। ਤੇ ਬਾਕੀ ਜੀ ਕੱਲ੍ਹ ਵਾਲੀ ਵੀਡੀਓ ਤੇ ਬਹੁਤ ਸੋਹਣੇ ਸੋਹਣੇ ਕਮੈਂਟ ਆਏ ਸਾਰੇ ਭੈਣਾਂ ਭਰਾਵਾਂ ਦੇ, ਪਰ ਮੈਥੋਂ ਰਿਪਲਾਈ ਨਹੀਂ ਹੋਏ, ਸੌਰੀ। ਤੇ ਅੱਜ ਸ਼ਾਮ ਨੂੰ ਪੱਕਾ ਮੈਂ ਸਾਰੇ ਕਮੈਂਟਾਂ ਦਾ ਰਿਪਲਾਈ ਕਰ ਦੂੰਗੀ ਹਨਾ। ਕਈ ਵਾਰੀ ਹੋ ਜਾਂਦਾ ਹੈ ਮਾੜੀ ਮੋਟੀ ਕੋਈ ਟੈਨਸ਼ਨ, ਪਰੇਸ਼ਾਨੀ ਹੋ ਜਾਂਦੀ ਹੈ, ਤੇ ਪਲੀਜ਼ ਸਾਰੇ ਸਮਝਿਆ ਕਰੋ। ਤੇ ਚਲੋ ਜੀ ਹੁਣ ਆਪਾਂ ਬਲੌਗ ਕਰਦੇ ਹਾਂ ਸਟਾਰਟ। ਤੇ ਬਾਕੀ ਜੀ ਬਲੌਗ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਤੇ ਬਾਕੀ ਆਪਾਂ ਹਨਾ ਸਾਰੇ ਭੈਣਾਂ ਭਰਾਵਾਂ ਦਾ ਵੈਸੇ ਤਾਂ ਨਾਮ ਬੋਲਤੇ, ਤੇ ਕੁਛ ਚਲੋ ਰਹਿ ਗਏ ਹਨਾ ਜਿਹੜੇ, ਉਹ ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਤੇ ਮੈਂ ਕਮੈਂਟਾਂ ਦੇ ਰਿਪਲਾਈ ਕਰੂੰਗੀ। ਮਤਲਬ ਅੱਜ ਸ਼ਾਮ ਨੂੰ ਸਾਰੇ ਕਮੈਂਟਾਂ ਦੇ ਰਿਪਲਾਈ ਕਰ ਦੂੰਗੀ। ਤੇ ਪਲੀਜ਼ ਇਹ ਚੀਜ਼ ਦਾ ਗੁੱਸਾ ਨਾ ਮੰਨਿਓ ਹਨਾ ਵੀ ਕਮੈਂਟਾਂ ਦੇ ਰਿਪਲਾਈ ਨਹੀਂ ਕਰੇ ਭੈਣ ਨੇ। ਤੇ ਚਲੋ ਜੀ ਹੁਣ ਆਪਾਂ ਕਰਦੇ ਹਾਂ ਬਲੌਗ ਦੀ ਸਟਾਰਟਿੰਗ। ਤੇ ਬਾਕੀ ਇੱਕ ਹਨਾ ਐਂ ਹੋ ਗਿਆ ਸਾਡੇ ਨਾ, ਮਤਲਬ ਮੋਟਰ ਸੜ ਗਈ ਹੈ ਨਾ ਪਾਣੀ ਵਾਲੀ, ਤੇ ਉਹ ਪਤਾ ਨਹੀਂ ਕੀ ਹੋ ਗਿਆ। ਜਦੋਂ ਮੈਂ ਪਰਸੋਂ ਮੋਟਰ ਚਲਾਈ ਹਨਾ, ਤੇ ਉਹ ਬਿਲਕੁਲ ਸਲੋ ਸਲੋ ਚੱਲੇ ਹਨਾ ਮੋਟਰ, ਤੇ ਮੈਂ ਕਿਹਾ ਜਾਂ ਤਾਂ ਸੈੱਲ ਡਾਊਨ ਹੋ ਗਿਆ ਹੋਊਗਾ। ਫਿਰ ਦਿਖਾਈ ਇੱਥੇ ਮਿਸਤਰੀ ਨੂੰ ਕਿਸੇ ਨੂੰ, ਉਹ ਕਹਿੰਦੇ ਵੀ ਇਹ ਸੜੂਗੀ ਹੁਣ, ਵੀ ਇਹ ਸੜ ਜਾਣੀ ਆ ਹੁਣ, ਤੇ ਵੀ ਤੁਸੀਂ ਇਹਦੇ ਨਾਲ ਮਤਲਬ ਚਲਾਓ ਨਾ, ਇਹਨੂੰ ਛੇੜਛਾੜ ਨਾ ਕਰੋ। ਤੇ ਤਾਂ ਕਰਕੇ ਮੋਟਰ ਆਪਾਂ ਨਵੀਂ ਲਿਆਉਣੀ ਆ ਹਨਾ, ਮੋਟਰ ਬਿਨਾਂ ਸਰਦਾ ਨਹੀਂ। ਦੋ ਦਿਨ ਹੋ ਗਏ ਪਾਣੀ ਨਹੀਂ ਭਰਿਆ ਹਨਾ, ਤੇ ਡੱਗੀ 'ਚ ਪਾਣੀ ਬਹੁਤ ਥੋੜ੍ਹਾ ਰਹਿ ਗਿਆ। ਫਿਰ ਕੱਢੀ ਜਾਵਾਂਗੇ ਪਾਣੀ, ਜਦੋਂ ਬਿਨਾਂ ਮੋਟਰ ਤੋਂ ਟੂਟੀ ਵਾਲਾ ਪਾਣੀ ਆਉਂਦਾ ਹੀ ਨਹੀਂ। ਜੇ ਮੋਟਰ ਚਲਾਉਣੀ ਆ ਤਾਂ ਟੂਟੀ ਵਾਲਾ ਪਾਣੀ ਆ ਜਾਂਦਾ, ਟੈਂਕੀ ਵਗੈਰਾ ਭਰ ਲੈਂਦੇ ਆ ਤੇ ਡੱਗੀ 'ਚ ਪਾ ਲੈਂਦੇ ਹਾਂ ਪਾਣੀ। ਹੁਣ ਕੱਢ ਰਹੇ ਹਾਂ, ਦੋ ਦਿਨ ਹੋ ਗਏ ਪਾਣੀ ਪੈ ਰਿਹਾ ਨਹੀਂ ਹੈ ਨਾ ਡੱਗੀ 'ਚ ਪਾਣੀ ਵੀ। ਫਿਰ ਤੁਹਾਨੂੰ ਪਤਾ ਜਿਹੜਾ ਸੇਵ ਕਰਿਆ ਹੋਇਆ ਪਾਣੀ ਕਿੰਨੇ ਕੁ ਦਿਨ ਰਹੂਗਾ, ਉਹਨੇ ਖਤਮ ਹੋ ਹੀ ਜਾਣਾ ਜਿਵੇਂ ਜਿਵੇਂ ਵਰਤਾਂਗੇ ਆਪਾਂ। ਤੇ ਚਲੋ ਜੀ ਇੱਕ ਅੱਧੇ ਦਿਨ 'ਚ ਆਪਾਂ ਮੋਟਰ ਨਵੀਂ ਲਿਆ ਕੇ ਲਾ ਦਾਂਗੇ ਹਨਾ, ਮੋਟਰ ਲਾ ਦਾਂਗੇ ਤੇ ਆਪਦਾ ਵਧੀਆ ਪਾਣੀ ਦੀ ਸਹੂਲਤ ਹੋ ਜੂਗੀ। ਤੇ ਬਾਕੀ ਐਂ ਜੀ ਪੁਰਾਣੀ ਸੀ, ਦੋ ਤਿੰਨ ਵਾਰੀ ਬਣਾ ਲਈ, ਤੁਹਾਨੂੰ ਪਤਾ ਹਨਾ ਵੀ ਕਾਹਨੂੰ ਚੱਲਦੀ ਹੈ ਜਿਹੜੀ ਇੱਕ ਵਾਰੀ ਚੀਜ਼ ਖੁੱਲ੍ਹ ਜੇ ਤੇ ਬਣਾਈ ਜਾਵੇ। ਤੇ ਨਵੀਂ ਲਿਆ ਦਾਂਗੇ, ਕੋਈ ਦਸ ਸਾਲ ਮੌਜ ਕਰਾਂਗੇ ਹਨਾ, ਮੁੜ ਕੇ ਟੈਨਸ਼ਨ ਮੁੱਕ ਜੂਗੀ, ਫਿਰ ਕਿਹੜਾ ਕਿ ਛੇਤੀ ਛੇਤੀ ਖਰਾਬ ਹੋਣੀ ਹੈ। ਤੇ ਚਲੋ ਜੀ ਹੁਣ ਆਪਾਂ ਕਰ ਲਈ ਕੰਮ ਧੰਦੇ ਕਰਦੇ, ਤੇ ਨਾਲ ਦੀ ਨਾਲ ਬਲੌਗ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਲਓ ਜੀ ਆਪਾਂ ਲੱਗ ਗਏ ਭਾਂਡੇ ਮਾਂਜਣ, ਤੇ ਭਾਂਡੇ ਅੱਜ ਕਾਫੀ ਹੈ ਨਾ, ਕਿਉਂਕਿ ਅੱਜ ਇਹਨਾਂ ਨੇ ਰੋਟੀ ਨਹੀਂ ਖਾਧੀ ਹੈ ਨਾ ਸਕੂਲੋਂ ਆ ਕੇ, ਫਿਰ ਇਹਨਾਂ ਨੇ ਖਾਧੀ ਮੈਗੀ, ਤੇ ਮੈਗੀ ਬਣਾਈ ਆਪਾਂ। ਤੇ ਹੁਣ ਆਪਾਂ ਨਾ ਝਾੜੂ ਕੱਢਣ ਦੀ ਸਲਾਹ ਸੀਗੀ, ਪਰ ਫਿਰ ਤੁਸੀਂ ਸਾਰੇ ਐਂ ਆਖੋਗੇ ਨਾ ਵੀ ਸ਼ਾਮ ਨੂੰ ਝਾੜੂ ਨਾ ਕੱਢਿਆ ਕਰੋ, ਤੇ ਮੇਰਾ ਇੰਨਾ ਕੁ ਜ਼ਿਆਦਾ ਇਰਾਦਾ ਬਣਿਆ ਪਿਆ ਝਾੜੂ ਕੱਢਣ ਦਾ, ਲੱਗਦਾ ਸਾਫ਼ ਸਾਫ਼ ਥਾਂ ਜਿਹਾ ਕਰਦਾ। ਤੇ ਪਹਿਲਾਂ ਭੈਣ ਦਾ ਆ ਗਿਆ ਸੀ ਫੋਨ, ਮਨਪ੍ਰੀਤ ਦਾ, ਉਹ ਅਸੀਂ ਘੰਟਾ ਘੰਟੇ ਨੂੰ ਗੱਲ ਕਰੀ ਗਈਆਂ। ਤੇ ਉਹਨਾਂ ਦੀ ਆਈਡੀ ਹੈ ਸਰਸਦੀਪ ਜਪਜੀਤ, ਤੇ ਉਹਨਾਂ ਦੀਆਂ ਬੇਟੀਆਂ ਨੇ ਹਨਾ, ਤਿੰਨ ਬੇਟੀਆਂ ਨੇ, ਤੇ ਉਹਨਾਂ ਨਾਲ ਗੱਲ ਕਰਨ ਲੱਗ ਗਈ ਮੈਂ। ਤੇ ਜਸਦੀਪ, ਜਪਜੀਤ, ਇੱਕ ਬੇਟੀ ਦਾ ਨਾਮ ਪਤਾ ਨਹੀਂ ਕੀ ਹੈ ਜਸ਼ਨ।
ਰਮਨਦੀਪ।
ਨਹੀਂ ਨਹੀਂ, ਰਮਨਦੀਪ ਨਹੀਂ,
ਚਮਨਦੀਪ।
ਨਾ ਨਾ, ਹੋਰ ਹੀ ਨਾ। ਹਲਾਈ ਨਹੀਂ ਤੂੰ ਕੈਮਰਾ। ਅੱਗੇ ਭੈਣ ਵੀ ਆਈ ਸੀ, ਕਹਿੰਦੀ ਇੰਨਾ ਜ਼ਿਆਦਾ ਕੈਮਰਾ ਹਿਲਾਉਂਦੀ ਜਸ਼ਨ।
ਸੰਦੀਪ।
ਹੌਲੀ ਹੌਲੀ ਯਾਦ ਆਊ, ਇੱਕ ਤਾਂ ਭੁੱਲ ਜਾਂਦੇ ਆ, ਪਤਾ ਨਹੀਂ ਕੀ ਹੋ ਰਿਹਾ ਦਿਮਾਗ ਨੂੰ।
ਸਰਸਦੀਪ।
ਸਰਸਦੀਪ, ਜਪਜੀਤ, ਇੱਕ ਹੋਰ ਬੇਟੀ ਦਾ ਨਾਮ ਪਤਾ ਨਹੀਂ ਕੀ ਸੀ ਉਹ ਵਿਚਾਰੀ ਦਾ, ਜਵਾਕੜੀ ਦਾ, ਉਹਦਾ ਨਾਮ ਰਹਿ ਗਿਆ ਹੈ।
ਵਨਦੀਪ। ਆਰ ਤੋਂ ਹੀ ਪੈਂਦਾ ਹੈ?
ਆਰਤੀ ਤਾਂ ਨਹੀਂ,
ਫਿਰ ਗੀਤਾ।
ਫਿਰ ਯਾਦ ਆ ਗਿਆ ਫਿਰ ਬੋਲਾਂਗੇ ਦੇਖ ਕੇ, ਯਾਦ ਹੀ ਨਹੀਂ ਹੁੰਦਾ। ਇੱਕ ਤਾਂ ਨਾ ਦਿਮਾਗ ਨੂੰ ਪਤਾ ਹੀ ਨਹੀਂ ਕੀ ਆ, ਟੈਨਸ਼ਨਾਂ ਜਮਾ ਬੰਦੇ ਨੂੰ ਕਹਿੰਦੇ ਹੁੰਦੇ ਅੱਧਾ ਕਮਲਾ ਕਰ ਦਿੰਦੇ, ਸਾਰਾ ਦਿਨ ਸੋਚਾਂ 'ਚ ਤੁਰੇ ਫਿਰਦੇ ਰਹਿੰਦੇ। ਤੇ ਚਲੋ ਜੀ, ਐਂ ਤਾਂ ਚੱਲਦੀਆਂ ਹੀ ਰਹਿਣਾ। ਉਹ ਆਪਾਂ ਪੁੱਤ ਦਾ ਜਿਹੜਾ ਪੁੱਤ ਰਹਿ ਗਿਆ ਨਾ ਆਪਣਾ, ਉਹਦਾ ਨਾਂ ਆਪਾਂ ਫੇਰ ਬੋਲ ਦਾਂਗੇ, ਭੁੱਲ ਜਾਈਦਾ। ਤੇ
ਸਰਸਦੀਪ।
ਦੋ ਵਾਰੀ ਕਦੋਂ ਕਹੇ ਤਾਂ। ਤੇ ਬਾਕੀ ਜੀ ਹਨਾ, ਬਸ ਅੱਜ ਆਪਾਂ ਕੋਈ ਨਵੀਂ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਹਨਾ ਸਬਜ਼ੀ ਦੀ। ਤੇ ਆਪਾਂ ਨਵੀਂ ਰੈਸਪੀ ਕੱਦੂ ਤੋਂ ਬਣਾ ਕੇ ਬੱਚਿਆਂ ਨੂੰ ਖਵਾਉਣੇ ਆ ਅੱਜ।
ਆਓ ਬਾ- ਉਹ ਅਸੀਂ ਤੈਨੂੰ ਤੁਹਾਨੂੰ ਅਗਲੀ ਵੀਡੀਓ ਚ ਦੱਸਾਂਗੇ।
ਅਗਲੀ ਵੀਡੀਓ 'ਚ ਤਾਂ ਕੀ ਵੀ ਅੱਜ ਵਾਲੇ ਬਲੌਗ 'ਚ ਆਪਾਂ ਤੁਹਾਨੂੰ ਹਨਾ ਨਵੀਂ ਰੈਸਪੀ,
ਹਾਂ, ਜੇ ਤੂੰ ਦਾਲ ਬਣਾਵਾਂਗੇ ਉਦੋਂ ਮੰਮੀ, ਉਦੋਂ ਕਹਿਣੀ ਆ ਮੈਂ।
ਹਾਂ ਨਵੀਂ ਜਿਹੜੀ ਕੋਈ ਸਬਜ਼ੀ ਬਣਾਵਾਂਗੇ ਆਪਾਂ ਤੁਹਾਡੇ ਨਾਲ ਕਰਾਂਗੇ ਸ਼ੇਅਰ। ਤੇ ਕੈਮਰਾਮੈਨ ਜੀ ਆਪਣਾ ਜਸ਼ਨ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਡਾ, ਸਤਿ ਸ੍ਰੀ ਅਕਾਲ। ਤੇ ਹੁਣ ਤਿੰਨੇ ਇਕੱਠੇ ਹੋਏ ਬੈਠੇ ਆ, ਜਸ਼ਨ ਤੇ ਨਿੱਕੀ ਜੱਸੂ ਜਿਹੜੀ ਆਪਣੀ ਕੈਮਰਾਮੈਨ ਹੈ, ਇਹ ਪ੍ਰੀਤ। ਹੁਣ ਖੇਡੀ ਜਾਂਦੇ ਹੁਣ ਤਾਂ ਦਵਾ ਦਵ। ਫਿਰ ਮੈਂ ਇਹਨਾਂ ਨੂੰ ਆਵਾਜ਼ ਮਾਰੀ, ਮੈਂ ਕਿਹਾ ਪੁੱਤ ਬਣ ਕੇ ਵੀਡੀਓ ਤਾਂ ਬਣਾ ਦਿਓ। ਜਸ਼ਨ ਆ ਗਿਆ ਆਪਣਾ ਉੱਠ ਕੇ, ਕਹਿੰਦਾ ਮੰਮੀ ਮੈਂ ਵੀਡੀਓ ਬਣਾ ਦਿੰਦਾ। ਤੇ ਬਾਕੀ ਜੀ ਆਪਾਂ ਤੁਹਾਡੇ ਨਾਲ ਅੱਜ ਰੈਸਪੀ ਸ਼ੇਅਰ ਕਰਾਂਗੇ, ਰੈਸ ਰੈਸ ਰੈਸ
ਰੈਸਿਪੀ।
ਫਿਰ ਮੈਂ ਬਰਤਨ ਚੱਕ ਲਾਂ। ਤੇ ਬਸ ਇੱਕ ਤਾਂ ਮੈਨੂੰ ਨਾ, ਮੇਰੀ ਗੱਲ ਸੁਣੋ, ਮੈਨੂੰ ਇਹ ਚੀਜ਼ ਦੀ ਵੀ ਟੈਨਸ਼ਨ ਹੋ ਜਾਂਦੀ, ਕੋਈ ਛੋਟੀ ਚੀਜ਼ ਵੀ ਖਰਾਬ ਹੋ ਜਾਂਦੀ ਨਾ ਘਰੇ, ਉਹ ਵੀ ਮੈਨੂੰ ਐਂ ਹੋ ਜਾਂਦਾ ਵੀ ਚੱਲ ਹਨਾ, ਚਲੋ ਕੋਈ ਵੀ ਚੀਜ਼ ਹੈ ਨਾ ਚੱਲਦੀ ਹੋਵੇ, ਵਧੀਆ ਚੱਲਦੀ ਰਵੇ। ਤੇ ਹੁਣ ਸਾਡੀ ਮੋਟਰ ਖਰਾਬ ਹੋ ਗਈ, ਹੁਣ ਨਵੀਂ ਮੋਟਰ ਤੇ ਪੈਸੇ ਲਾਉਣੇ ਪੈਣਗੇ। ਤੇ ਸਰਦਾ ਹੈ ਨਹੀਂ ਪਾਣੀ ਬਿਨਾਂ, ਕਿਉਂਕਿ ਕੱਲ੍ਹ ਵੀ ਟੈਂਕੀ ਵਿਹਲੀ ਰਹੀ ਹੈ ਤੇ ਟੈਂਕੀ 'ਚ ਪਾਣੀ ਨਹੀਂ ਚੜ੍ਹਿਆ, ਗਰਮੀ ਇੰਨੀ ਜ਼ਿਆਦਾ ਹੈ, ਟੈਂਕੀ ਫੇਰ ਫੁੱਟ ਨਾ ਜਾਵੇ ਕਿਤੇ ਹਨਾ। ਉੱਥੇ ਵੀ ਤਾਂ ਤੁਹਾਨੂੰ ਐਂ ਪਤਾ ਵੀ ਫਿਰ ਬਾਹਲੇ ਪੈਸੇ ਲੱਗਣ ਨੂੰ ਥਾਂ ਹੋ ਜਾਊਗਾ। ਤੇ ਬਸ ਕਰਦੇ ਹਾਂ ਜੀ ਇੰਤਜ਼ਾਮ ਮੋਟਰ ਦਾ, ਅੱਜ ਸਵੇਰ ਲਾਉਣੇ ਮੋਟਰ ਲਿਆ ਕੇ ਨਵੀਂ, ਆਪਦਾ ਵਧੀਆ ਪਾਣੀ ਦੀ ਸਹੂਲਤ ਹੋ ਜੂਗੀ। ਤੇ ਲਓ ਜੀ ਭਾਂਡੇ ਬਸ ਆਪਣਾ ਉਹ ਰਹਿ ਗਿਆ ਕੁੱਕਰ, ਬਾਕੀ ਤਾਂ ਮਾਂਜੇ ਗਏ। ਤੇ ਕਾਗਜ਼ ਆਂਟੀ ਲੈ ਜਾਂਦੀ ਹੁੰਦੀ ਆ, ਆਂਦੀ ਮੈਂ ਅੱਗ ਵਧੀਆ ਮਚਾ ਲੈਣੀ ਆ ਰਮਨ ਚੁੱਲ੍ਹੇ 'ਚ। ਮੈਂ ਕਿਹਾ ਲੈ ਜਾ ਕਰ, ਸਾਡੇ ਤਾਂ ਪਏ ਹੁੰਦੇ ਫਾਲਤੂ। ਅਜੇ ਮੈਂ ਕਿਹਾ ਜਦੋਂ ਕੋਈ ਚੁ- ਲੱਕੜਾਂ ਲੁੱਕੜਾਂ ਲਿਆਵਾਂਗੇ ਉਦੋਂ ਚੁੱਲ੍ਹੇ 'ਤੇ ਕੰਮ ਕਰਿਆ ਕਰਾਂਗੇ, ਹੁਣ ਉਹਨਾਂ ਟਾਈਮ ਤਾਂ ਮੈਂ ਕਿਹਾ ਸਿਲੰਡਰ ਨਾਲ ਹੀ ਠੀਕ।
ਤੇ ਚਲੋ ਜੀ ਫੇਰ ਮਿਲਦੇ। ਹੁਣ ਆਪਾਂ ਬਣਾਉਣੇ ਕੱਦੂ ਦੇ ਕੋਫਤੇ। ਇੱਥੇ ਆਪਾਂ ਹਨਾ ਕੱਦੂ ਕੱਦੂਕਸ ਕਰਕੇ ਇਹਦੇ ਵਿੱਚ ਆਪਾਂ ਮਤਲਬ ਬੇਸਣ ਮਿਕਸ ਕਰ ਲਿਆ। ਤੇ ਇੱਥੇ ਆਪਾਂ ਦੋ ਟਮਾਟਰ, ਹਰੀ ਮਿਰਚ ਚੀਰ ਲਈ ਦੋ ਦੋ ਤਿੰਨ ਹਰੀਆਂ ਮਿਰਚਾਂ। ਇੱਥੇ ਆਪਾਂ ਆਪਦਾ ਮਸਾਲਾ ਰਗੜ ਲਿਆ ਹਨਾ, ਜਿਵੇਂ ਆਪਾਂ ਕੋਈ ਵੀ ਦਾਲ ਬਣਾਉਣੇ ਆ। ਤੇ ਕੁੱਕਰ ਆਪਾਂ ਪਰੇ ਕਰਦੇ ਹਾਂ, ਫਿਰ ਆਪਾਂ ਬਣਾਉਣੇ ਕੋਫਤੇ, ਫਰਾਈ ਕਰਦੇ ਹਾਂ ਹਨਾ ਇਹਨਾਂ ਨੂੰ ਬਣਾ ਬਣਾ ਕੇ। ਤੇ ਆਪਾਂ ਤੇਲ ਪਾ ਲਈਏ, ਕਿਉਂਕਿ ਹਜੇ ਸੇਵੀਆਂ ਵੀ ਬਣਾਉਣੀਆਂ ਆਪਾਂ, ਕਿਉਂਕਿ ਰਾਤ ਅਸੀਂ ਸੇਵੀਆਂ ਨਹੀਂ ਬਣਾਈਆਂ ਤੇ ਸਾਨੂੰ ਸੇਵੀਆਂ ਬਿਨਾਂ ਤਾਂ ਨਾ ਰਾਤ ਨੀਂਦ ਹੀ ਨਹੀਂ ਆਵੇ, ਲੱਗੇ ਵੀ ਹਨਾ ਸੇਵੀਆਂ ਨਹੀਂ ਖਾਧੀਆਂ, ਕੁਛ ਮਿੱਠਾ ਨਹੀਂ ਖਾਧਾ। ਤੇ ਅੱਜ ਆਪਾਂ ਸੇਵੀਆਂ ਵੀ ਬਣਾਵਾਂਗੇ। ਤੇ ਹਜੇ ਕਿਰਾ ਮਸਾਲੇ ਦੀ ਲੋੜ ਸ਼ੁਰੂ ਕਰ ਦਈਏ ਆਪਾਂ। ਉਹ ਤਾਂ ਥੋੜ੍ਹੇ ਲੇਟ ਗਏ ਹਨਾ ਅਸੀਂ ਮਾੜੇ ਮਾੜੇ ਨਾਲ, ਕਿਉਂਕਿ ਝਾੜੂ ਵੀ ਕੱਢਿਆ ਸੀ, ਉਹ ਵੀ ਜ਼ਰੂਰੀ ਸੀਗਾ ਕੱਢਣਾ। ਤੇ ਝਾੜ ਲਈ ਸੀਗੀ ਮੈਂ, ਇੱਕ ਮਿੰਟ ਮੈਂ ਝਾੜ ਲਿਆ ਕੱਢ ਕੇ ਤਾਂ ਲਈ। ਲਓ ਜੀ, ਝਾੜ ਆਪਣੀ ਮਿਲ ਗਈ, ਮਿਸ਼ਨ ਸਕਸੈਸਫੁਲੀ ਭੁੱਲ ਗਈ ਸੀ ਰੱਖ ਕੇ। ਤੇ ਲਓ ਜੀ, ਹੁਣ ਆਪਾਂ ਫਸਟ ਕੋਫਤਾ ਕਰਦੇ ਹਾਂ ਤਿਆਰ, ਕਿਸ ਤਰ੍ਹਾਂ ਬਣੂਗਾ। ਬਾਕੀ ਹਜੇ ਤੇਲ ਮੈਨੂੰ ਲੱਗਦਾ ਥੋੜ੍ਹਾ ਜਿਹਾ ਫਰਾਈ ਘੱਟ ਹੋਇਆ। ਤੇ ਆਪਾਂ ਬਣਾਵਾਂਗੇ ਜੀ ਛੋਟੇ ਛੋਟੇ ਬਿਲਕੁਲ, ਦੇਖ ਸਕਦੇ ਹੋ ਤੁਸੀਂ। ਤੇ
ਆ ਮੈਂ ਥੋੜਾ ਸਾਈਡ ਤੇ ਕਰ ਦਿਆ ਕੁੰਡਾ। ਹੂੰ, ਹੁਣ ਦਿਖ ਜੂਗਾ।
ਜਮਾ ਛੋਟੇ ਛੋਟੇ ਬਣਾਵਾਂਗੇ, ਜ਼ਿਆਦਾ ਡਬਲ ਨਹੀਂ ਬਣਾਉਂਦੇ ਹਨਾ। ਤੇ ਅੱਜ ਦਾ ਆਪਾਂ ਤੁਹਾਡੇ ਲਈ ਹਨਾ ਸਪੈਸ਼ਲ ਰੈਸਿਪੀ ਲੈ ਕੇ ਆਏ ਕੋਫਤਿਆਂ ਦੀ। ਆਪਾਂ ਬਣਾਈਏ ਨੇ ਆਪਣੇ ਕੋਫਤੇ। ਤੇ ਆਹ ਦੇਖੋ ਜੀ, ਕੁਛ ਤਾਂ ਅਸੀਂ ਕੱਢ ਲਏ ਹਨਾ, ਫਰਾਈ ਕਰ ਲਏ। ਆਹ ਦੇਖੋ ਇਸ ਤਰ੍ਹਾਂ ਫਰਾਈ ਹੋ ਗਏ। ਤੇ ਅੱਜ ਆਪਾਂ ਹਨਾ ਕੋਫਤਿਆਂ ਦੀ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਾਕੀ ਜਰੂਰ ਕਮੈਂਟ ਕਰਕੇ ਦੱਸਿਓ ਹਨਾ ਵੀ ਅੱਜ ਵਾਲੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਕੋਸ਼ਿਸ਼ ਰਿਜ਼ਲਟ ਹਨਾ ਅਸੀਂ ਹੰਡਰਡ ਪਰਸੈਂਟ ਹੀ ਐਂ ਕਹਿ ਰਹੇ ਹਾਂ ਵੀ ਵਧੀਆ ਵੀਡੀਓ ਬਣੇ ਤੇ ਬਣੂਗੀ ਵੀ ਵਾਹਿਗੁਰੂ ਹਨਾ, ਐਂ ਥੋੜ੍ਹੀ ਹੁੰਦਾ ਗਾ। ਬਾਕੀ ਆਪਾਂ ਵਧੀਆ ਜਾਣਕਾਰੀ ਹਨਾ, ਇਹ ਹਰਿਆਣੇ ਦੀ ਸਾਡੀ ਵਧੀਆ ਸਬਜ਼ੀ ਹੈ ਇੱਕ ਤਰ੍ਹਾਂ ਦੀ ਕੱਦੂ ਤੋਂ। ਜਿੱਦਾਂ ਵੀ ਦੁੱਧ ਪਾ ਕੇ ਕੱਦੂ ਦੀ ਸਬਜ਼ੀ ਆਪਾਂ ਡੇਲੀ ਬਣਾਉਣੇ ਆ, ਉਹ ਤੋਂ ਵੀ ਜੀ ਅੱਕ ਜਾਂਦਾ। ਜਿੱਦਾਂ ਸੁੱਕੀ ਸਬਜ਼ੀ ਬਣਾਉਣੀ, ਉਹ ਤੋਂ ਵੀ ਜੀ ਅੱਕ ਜਾਂਦਾ।
ਇਸ ਵਾਰ ਆਪਣੇ ਕੋਲ ਹੈ ਬਹੁਤ ਸਾਰੇ ਕੱਦੂ, ਤਾਂ ਨਿਊ ਸਟਾਈਲ ਦੀ ਰੈਸਿਪੀ ਟੇਸਟ ਕਰਨੀ ਤਾਂ ਬਣਦੀ ਆ।
ਕੱਦੂ ਬਹੁਤ ਸਾਡੇ ਕੋਲ ਬਥੇਰੇ ਬਣਦੀ ਆ। ਕੱਦੂ ਸਾਡੇ ਕੋਲੇ, ਤੁਹਾਨੂੰ ਯਕੀਨ ਨਹੀਂ ਆਉਣਾ, ਤਿੰਨ ਕੱਦੂ ਤਾਂ ਡਬਲ ਪਏ ਆ ਦੋ ਦੋ ਕਿੱਲੋ ਦੇ, ਤੇ ਦੋ ਪਈਆਂ ਆਲਾਂ, ਤੇ ਦੋ ਕਿੱਲੋ ਪੱਕੀਆਂ ਜਸ਼ਨ ਸਾਨੂੰ ਤੋਰੀਆਂ ਫੜਾ ਗਿਆ ਲਖਵੀਰ ਦਾ ਮੁੰਡਾ।
ਖਾ ਕੇ ਦੇਖੋ।
ਲਓ ਜੀ, ਆਪਾਂ ਹੁਣ ਕਰਦੇ ਹਾਂ ਸਾਰਾ ਸਮਾਨ ਫਰਾਈ। ਤੇ ਹਜੇ
ਤੇ ਅੱਜ ਤੋਂ ਆਪਾਂ ਸੋਚਿਆ ਕਿ ਹਰ ਸੰਡੇ ਨੂੰ ਆਪਾਂ ਕੁਛ ਨਾ ਕੁਛ ਵੀਡੀਓ ਸ਼ੇਅਰ ਕਰਾਂਗੇ, ਜਿਵੇਂ ਕੁਛ ਨਾ ਕੁਛ ਆਪਾਂ ਸੰਡੇ ਨੂੰ ਬਣਾਇਆ ਕਰਾਂਗੇ।
ਹੂੰ ਹੂੰ ਤੇ ਆਹ ਦੇਖੋ ਜੀ, ਆਪਣੇ ਕੋਫਤੇ ਬਣ ਗਏ, ਕਿੰਨੇ ਸਾਰੇ ਕੋਫਤੇ ਬਣ ਗਏ। ਤੇ ਇਧਰ ਆਪਾਂ ਹਨਾ ਟਮਾਟਰ, ਦੋ ਟਮਾਟਰ, ਦੋ ਹਰੀਆਂ ਮਿਰਚਾਂ ਬਰੀਕ ਕੱਟ ਲਈਆਂ ਤੇ ਕੜਾਹੀ 'ਚ ਪਾ ਲਿਆ ਤੇਲ ਹਨਾ।
ਮਿਰਚਾਂ ਕਿੱਥੇ ਅੰਮੀ?
ਤੇ ਬਾਕੀ ਆਪਾਂ ਮਸਾਲਾ ਰਗੜਿਆ ਸੀਗਾ, ਇਹ ਰਹਾ ਕੋਲ ਹੀ ਹੈ ਮਸਾਲਾ।
ਮਿਰਚਾਂ।
ਮਿਰਚਾਂ ਆਹ ਤੇ ਮੇਰੇ ਕੋਲ ਬਾਹਰ ਪਈਆਂ, ਹਜੇ ਅਸੀਂ ਮਿਰਚਾਂ ਕਲਕਾਉਣੇ ਹੈਗੇ ਹਰੀਆਂ। ਨੂਣ ਮਿਰਚ ਲਿਆ, ਇੱਥੇ ਹੀ ਪਿਆ ਸਾਰਾ ਸਮਾਨ, ਕਾਚੂ ਵੀ ਪਿਆ ਇੱਥੇ। ਤੇ ਲਓ ਜੀ, ਮਸਾਲਾ ਆਪਣਾ ਪੱਕ ਰਿਹਾ ਥੋੜਾ ਥੋੜਾ। ਫਿਰ ਲਿਆ, ਮੈਂ ਕੱਟ ਕੇ ਤੁਹਾਨੂੰ ਬੋਝ ਕੇ ਧਰ ਦੇ।
ਤੇ ਹਲਦੀ।
ਤੇ ਨਾਲ ਦੀ ਨਾਲ ਅਸੀਂ ਮਿਰਚਾਂ ਵੀ ਕਲਕਾਉਣੇ ਆ ਹਨਾ, ਕਿਉਂਕਿ ਬੱਚੇ ਥੋੜਾ ਸ਼ੌਂਕ ਨਾਲ ਖਾਂਦੇ ਜ਼ਿਆਦਾ ਹੀ। ਤੇ ਆਪਣਾ ਉਹਨੇ ਤੇਲ ਹੋਈ ਜਾਂਦਾ ਫਰਾਈ, ਤੇਲ ਹੋ ਜਾਣ ਤੇ ਫਰਾਈ ਆਪਣਾ।
ਹਾਂ, ਹੁਣ ਵੱਧ ਨਹੀਂ ਹੋ ਗਿਆ ਵਾਲਾ?
ਚੱਕ ਨਾ ਚੱਕ, ਨਹੀਂ ਵੱਧ ਪੁੱਤ। ਲਓ ਜੀ, ਜੇ ਤੁਹਾਨੂੰ ਨੂਣ ਵੱਧ ਲੱਗਦਾ ਆਪਾਂ ਵਹਿਮ ਕੱਢ ਦਿੰਦੇ ਤੁਹਾਡਾ। ਲਓ ਜੀ,
ਹੁਣ ਠੀਕ ਆ।
ਲਓ ਆਹ ਨਾ ਚੱਕੀ ਨੂੰ ਕੋ ਕਮੈਂਟ ਆਫ ਹੋ ਜਾਣਗੇ ਬਾਪੂ ਜੀ। ਤੇ ਲਓ ਜੀ, ਹੁਣ ਆਪਾਂ ਆਪਣਾ ਟਮਾਟਰ ਤੇ ਹਰੀਆਂ ਮਿਰਚਾਂ ਫਰਾਈ ਕਰ ਲਈਏ। ਤੇ ਇਹਨਾਂ ਨੇ ਸਬਜ਼ੀ ਬਣਾ ਲਾ ਪੁੱਤ।
ਜੱਸੂ,
ਤੇ ਜਸ਼ਨ ਆਪਣਾ ਕਾਚੂ ਨਾਲ ਮਿਰਚਾਂ ਕੱਟਦਾ ਸੀਗਾ, ਤੇ ਮੈਂ ਕਹਿੰਦਾ ਫਿਰ ਉਹ ਮਤਲਬ ਕਮੈਂਟ ਨਾ ਆਫ ਹੋ ਜਾਣ।
ਤੇ ਮੈਨੂੰ ਨਾ ਕੱਦੂ ਨਹੀਂ ਪਸੰਦ, ਫਿਰ ਮੈਂ ਕੱਦੂ ਦੇ ਕੋਫਤੇ ਖਾ ਲੈਂਦੀ ਹਾਂ।
ਚਲ ਅੱਜ ਤੂੰ ਇਹਦੇ ਨਾਲ ਖਾ ਲਈ ਹਰੀਆਂ ਮਿਰਚਾਂ ਨਾਲ ਤੂੰ ਰੋਟੀ।
ਨਹੀਂ।
ਸੋਟੀ ਧਰ ਦੇ, ਸੋਟੀ ਨੂੰ ਜਾ ਜਾਂਦੇ। ਤੇ ਲਓ ਜੀ, ਟਮਾਟਰ ਤੇ ਆਪਣੀਆਂ ਹਰੀਆਂ ਮਿਰਚਾਂ ਫਰਾਈ ਹੋ ਰਹੀਆਂ ਨੇ। ਤੇ ਮੈਂ ਨਾ ਥੋੜਾ ਜਿਹਾ ਪਾਣੀ ਪਾ ਲਿਆ ਵਾ। ਤੇ ਆਹ ਦੇਖੋ ਹਨਾ, ਜਿਹੜੇ ਆਪਾਂ ਕੋਫਤੇ ਵਾਲਾ ਕੋਫਤੇ ਫਰਾਈ ਕਰੇ ਸੀ, ਇਹਦੇ 'ਚ ਅਸੀਂ ਹਰੀਆਂ ਮਿਰਚਾਂ ਫਰਾਈ ਕਰਾਂਗੇ। ਉਹੀ ਤੇਲ ਨਹੀਂ ਯੂਜ਼ ਕਰਿਆ ਮੈਂ, ਕਿਉਂਕਿ ਇਹਦੇ ਵਿੱਚ ਥੋੜੇ ਥੋੜੇ ਉਹ ਹੋ ਗਏ ਇਹਦੇ ਕੋਫਤਿਆਂ ਦੇ, ਜਿੱਦਾਂ ਹੋ ਜਾਂਦੇ ਨਾ ਭੁਰ ਜਾਂਦੇ ਟੁਕੜੇ ਜਿਹੇ ਬਰੀਕ ਬਰੀਕ, ਫਿਰ ਇਹਦੇ 'ਚ ਨਹੀਂ ਕਰਦੇ। ਮੈਂ ਕਿਹਾ ਮਸਾਲਾ ਆਪਾਂ ਕੁੱਕਰ 'ਚ ਹੀ ਭੁੰਨਾਂਗੇ, ਇਹਦੇ 'ਚ ਅਸੀਂ ਮਿਰਚਾਂ ਫਰਾਈ ਕਰ ਲਾਂਗੇ। ਵੈਸੇ ਤੇਲ ਸਿੱਟਦੇ ਨਹੀਂ ਇਹ, ਇਹਦੇ 'ਚ ਅਸੀਂ ਮਿਰਚਾਂ ਫਰਾਈ ਕਰਾਂਗੇ। ਤੇ ਲਓ ਜੀ, ਹੁਣ ਆਪਾਂ ਧੋਂਦੇ ਹਾਂ ਮਸਾਲਾ। ਆਪਣਾ ਮਸਾਲਾ ਬਿਲਕੁਲ ਫਰਾਈ ਹੋ ਗਿਆ। ਤੇ ਪ੍ਰੀਤ ਨੂੰ ਕਹਿੰਦੇ ਨੇੜੇ ਆ ਕੇ ਦਿਖਾ ਦੂ ਜੀ। ਇਸ ਤਰ੍ਹਾਂ ਫਰਾਈ ਕਰ ਲਿਆ ਆਪਾਂ, ਇਸ ਤਰ੍ਹਾਂ ਚੰਗੀ ਤਰ੍ਹਾਂ ਫਰਾਈ ਹੋ ਗਿਆ, ਦੇਖੋ ਜੀ। ਤੇ
ਗ੍ਰੇਵੀ ਲੱਗੀ ਜਾਂਦੀ ਹੈ ਤੇ ਉਹ ਚਟਨੀ ਦੀ ਹਨਾ।
ਹਾਂ, ਬਹੁਤ ਫਰਾਈ ਹੋ ਗਿਆ ਨਾ ਬਿਲਕੁਲ। ਤੇ ਆਪਾਂ ਹੁਣ ਇਹਦੇ ਚ ਪਾਉਣੇ ਥੋੜਾ ਜਿਹਾ ਪਾਣੀ, ਜ਼ਿਆਦਾ ਨਹੀਂ ਪਾਣੀ ਪਾਉਣਾ, ਵੈਸੇ ਕੁੰਡੇ ਤੋਂ ਮਸਾਲਾ ਜਿਹਾ ਲੈ ਜੂਗਾ। ਤੇ ਲਓ ਜੀ,
ਅੰਮੀ, ਪੰਜ ਕਰ ਲਾਂ ਪੰਜ।
ਹਾਂ ਕਰ ਲਾ, ਪੰਜ ਛੇ ਕਰ ਲਾ। ਤੇ ਇੱਧਰ ਜੋਰੋ ਜੋਰ ਆ ਕੰਮ, ਜਸ਼ਨ ਵੀ ਲੱਗਿਆ ਪਿਆ ਸਾਡਾ ਕੰਮ ਤੇ, ਤੇ ਉਧਰੋਂ ਮੈਂ ਸਬਜ਼ੀ ਬਣਾਉਣ ਲੱਗੀ ਪਈ ਹਾਂ। ਤੇ ਹੁਣ ਆਪਾਂ ਇਹਦੇ ਚ ਪਾਵਾਂਗੇ ਜੀ ਕੋਫਤੇ ਆਪਣੇ।
ਆ ਦੇਖ।
ਵਧੀਆ ਦਿਨ ਹੈ।
ਕਿਉਂ ਅੱਜ ਦਿਨ ਵਧੀਆ ਕਾਹਤੋਂ ਸਾਰਿਆਂ ਨੂੰ ਐਂ ਦੱਸ ਮੈਨੂੰ।
ਕਿਉਂਕਿ ਅੱਜ ਆਲੂ ਉਹ ਸੌਰੀ, ਕੱਦੂ ਦੇ ਕੋਫਤੇ ਬਣੇ।
ਊਂ ਤਾਂ ਜਸ਼ਨ ਕਹਿੰਦੀ ਮੈਂ ਖਾਂਦੀ ਨਹੀਂ ਕੱਦੂ ਦੀ ਸਬਜ਼ੀ, ਮੈਨੂੰ ਪਸੰਦ ਨਹੀਂ, ਤੇ ਅੱਜ ਕੋਫਤੇ ਕਹਿੰਦੀ ਮੈਂ ਖਾਊਂਗੀ।
ਮੈਂ ਖਾਣੀ ਹੁੰਦੀ ਹਾਂ ਕੋਫਤੇ।
ਤੇ ਲਓ ਜੀ, ਕੋਫਤੇ ਕਾਫੀ ਬਣ ਗਏ। ਲਓ ਜੀ, ਹੁਣ ਆਪਾਂ ਪਾਉਣੇ ਕੋਫਤੇ, ਇਸ ਤਰ੍ਹਾਂ ਬਣੇ ਵੇ। ਤੇ ਬਾਕੀ ਹਨਾ ਮੈਂ ਦੁਬਾਰਾ ਤੋਂ ਦੱਸ ਦਿੰਦੀ ਹਾਂ, ਜੇ ਕਿਸੇ ਭੈਣ ਨੂੰ ਰੈਸਿਪੀ ਆਪਣੀ ਸਮਝ ਨਹੀਂ ਆਈ ਤੇ ਉਹਨੇ ਆਪਣੇ ਕੋਫਤੇ ਬਣ ਰਹੇ ਆ, ਤੇ ਉਹਨੇ ਮੈਂ ਤੁਹਾਨੂੰ ਹਨਾ ਆ ਰੈਸਿਪੀ ਸ਼ੇਅਰ ਕਰਦੀ ਹਾਂ। ਤੇ ਐਂ ਹੁੰਦਾ ਜੀ, ਪਹਿਲਾਂ ਸਭ ਤੋਂ ਪਹਿਲਾਂ ਕੱਦੂ ਲੈ ਲਏ ਹਨਾ, ਕੱਦੂਆਂ ਨੂੰ ਮਤਲਬ ਕੱਦੂਕਸ ਕਰਕੇ, ਤੇ ਕੱਦੂਕਸ ਕਰਨ ਤੋਂ ਬਾਅਦ ਵੀ ਉਹ ਆਪਦੀ ਇੱਛਾ ਹੈ ਨਾ ਵੀ ਜਿਵੇਂ ਜ਼ਿਆਦਾ ਫੈਮਿਲੀ ਮੈਂਬਰ ਨੇ ਤਾਂ ਆਪਾਂ ਦੋ ਕੱਦੂ ਵੀ ਲੈ ਸਕਦੇ ਹਾਂ। ਅਸੀਂ ਬਸ ਐਡਾ ਕੁ ਕੱਦੂ ਲਿਆ ਸੀ ਕਿੱਲੋ ਕੁ ਦਾ, ਤੇ ਉਹਨੂੰ ਕੱਦੂਕਸ ਕਰਕੇ, ਠੀਕ ਹੈ, ਉਹਦੇ ਵਿੱਚ ਥੋੜ੍ਹਾ ਜਿਹਾ ਥੋੜ੍ਹਾ ਲੂਣ ਮਿਰਚ ਪਾ ਕੇ ਵਿੱਚ ਬੇਸਨ ਪਾ ਲੈਣਾ, ਬੇਸਨ ਪਾ ਕੇ ਉਹਨੂੰ ਮਿਕਸ ਕਰ ਲੈਣਾ ਹੈਗਾ, ਠੀਕ ਹੈ। ਤੇ ਫਿਰ ਇਹ ਤੋਂ ਬਾਅਦ ਆਪਾਂ ਦੋ ਟਮਾਟਰ ਲੈ ਕੇ, ਦੋ ਹਰੀਆਂ ਮਿਰਚਾਂ ਲੈ ਕੇ ਹਨਾ, ਉਹਨਾਂ ਨੂੰ ਬਰੀਕ ਕੱਟ ਕੇ, ਫਿਰ ਇਹ ਤੋਂ ਬਾਅਦ ਤੀਜੇ ਨੰਬਰ ਤੇ ਆਪਾਂ ਮਸਾਲਾ ਕੁੱਟਣਾ, ਜਿੱਦਾਂ ਆਪਾਂ ਨਾਰਮਲ ਸਬਜ਼ੀ ਦਾ ਮਸਾਲਾ ਕੁੱਟਦੇ ਹਾਂ, ਵੀ ਜਿਵੇਂ ਗੰਢੇ ਪਾ ਕੇ, ਭਾਵੇਂ ਲਸਣ ਪਾ ਲਸਣ ਵੀ ਪਾ ਸਕਦੇ ਹੋ, ਵੀ ਅਸੀਂ ਕੁਛ ਨਹੀਂ ਪਾਇਆ ਕਿਉਂਕਿ ਲਸਣ ਸਾਡੇ ਜਵਾਕ ਖਾਂਦੇ ਨਹੀਂ। ਲਸਣ ਪਾ ਲਓ, ਹਰੀ ਮਿਰਚ ਪਾ ਲਓ ਤੇ ਮਤਲਬ ਗੰਢੇ ਪਾ ਲਓ। ਇਹਨੂੰ ਮਸਾਲੇ ਨੂੰ ਚੰਗੀ ਤਰ੍ਹਾਂ ਕੁੰਡੇ 'ਚ ਘੋਟ ਕੇ, ਤੇ ਫਿਰ ਇਹ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਵੀ ਇੱਕ ਬਾਟੀ 'ਚ ਮਤਲਬ ਤੇਲ ਪਾ ਲਓ। ਤੇਲ ਪਾ ਕੇ ਹੈ ਨਾ ਵੀ ਜਿਹੜਾ ਆਪਣੇ ਬੇਸਨ ਵਗੈਰਾ ਸਾਰਾ ਮਿਕਸ ਹੁੰਦਾ, ਉਹਦੇ ਆਪਾਂ ਮਤਲਬ ਕਿ ਇਹ ਬਣਾ ਸਕਦੇ ਕੋਫਤੇ। ਜਿੱਦਾਂ ਆਪਾਂ ਪਕੌੜੇ ਕੱਢਦੇ ਆ ਨਾ, ਆਲੂ ਗੋਭੀ ਵਾਲੇ ਪਕੌੜੇ ਕੱਢਦੇ, ਉਸ ਤਰ੍ਹਾਂ ਹੀ ਇਹ ਪਕੌ ਬਣ ਜਾਂਦੇ ਆ ਕੋਫਤੇ। ਤੇ ਬਸ ਉਸ ਤਰ੍ਹਾਂ ਬਣਾ ਕੇ ਜੀ, ਬਸ ਫਿਰ ਇਹ ਤੋਂ ਬਾਅਦ ਆਪਦਾ ਸਾਫ ਭਾਂਡੇ 'ਚ ਮਸਾਲਾ ਭੁੰਨ ਕੇ ਵਿੱਚ ਜਿਹੜੇ ਬਰੀਕ ਕੱਟੇ ਹੁੰਦੇ ਆ ਟਮਾਟਰ, ਗੰਢੇ, ਉਹਨਾਂ ਨੂੰ ਫਰਾਈ ਕਰ ਲਓ। ਫਰਾਈ ਕਰਨ ਤੋਂ ਬਾਅਦ ਬਸ ਜਦੋਂ ਫਰਾਈ ਹੋ ਜਾਂਦਾ ਮਸਾਲਾ ਸਭ ਕੁਛ, ਫਿਰ ਇਹ ਤੋਂ ਬਾਅਦ ਵਿੱਚ ਕੋਫਤੇ ਪਾ ਦਿਓ। ਤੇ ਇਸ ਤਰ੍ਹਾਂ ਜੀ ਆਪਾਂ ਬਣਾ ਸਕਦੇ ਕੋਫਤੇ, ਤੇ ਤੁਹਾਨੂੰ ਦਿਖਾਵਾਂਗੇ ਬਾਕੀ ਆਪਾਂ। ਤੇ ਹੁਣ।